ਤੁਸੀਂ ਦੱਸ ਰਹੇ ਸੀ ਮੈਨੂੰ ਵੀ ਇੱਥੇ ਚਾਰ ਪੀੜ੍ਹੀਆਂ ਹੋ ਗਈਆਂ, ਹਨਾ ਜੀ?
ਹਾਂਜੀ ਹਾਂਜੀ।
ਤੇ ਮੈਂ ਤੁਹਾਡੇ ਦਾਦਾ ਜੀ ਇੱਥੇ ਲਾਉਂਦੇ ਸੀ ਕਿ ਤੁਹਾਡੇ ਵੀ?
ਨਹੀਂ, ਦਾਦਾ ਜੀ ਸਾਡੇ ਹੋਰ ਜਗ੍ਹਾ ਜਗਰਾਵਾਂ ਵਾਲੇ ਪੁਲ ਤੇ ਲਾਉਂਦੇ ਸੀਗੇ।
ਅੱਛਾ ਜੀ।
ਉਸ ਟਾਈਮ ਸਿਰਫ ਆਲੂ ਦੀ ਟਿੱਕੀ ਬਣਦੀ ਸੀ ਸਾਡੇ।
ਉਸ ਟਾਈਮ ਸਿਰਫ ਆਲੂ ਟਿੱਕੀ ਜਿਹੜੀ।
ਇੱਕ ਆਨੇ ਦੀ ਟਿੱਕੀ ਹੁੰਦੀ ਸੀ।
ਇਹ ਹੁਣ ਦੱਸੋ ਇੱਕ ਵਾਰ, ਹੁਣ ਰੇਟ ਕੀ ਹੈ?
ਅੱਜ ਦੇ ਟਾਈਮ ਬ੍ਰੈਡ ਰੁਪਏ ਅਸੀਂ 12 ਰੁਪਏ ਦਿੰਦੇ ਹਾਂ, ਟਿੱਕੀ 5 ਰੁਪਏ ਦਿੰਦੇ ਹਾਂ।
ਹਾਂਜੀ।
ਆਲੂ ਦੀ ਚਾਹੇ ਲੈ ਲਓ, ਚਾਹੇ ਪਾਲਕ ਚਾਹੇ ਮੇਥੀ ਦੀ ਟਿੱਕੀ ਲੈ ਲਓ, ਲੇਕਿਨ ਸਾਡੀ ਟਿੱਕੀ ਸਸਤੀ ਜ਼ਰੂਰ ਆ, ਲੇਕਿਨ ਹੈ ਬਹੁਤ ਵਧੀਆ ਕੁਆਲਿਟੀ ਸਾਡੀ।
ਤੇ ਅੰਕਲ, ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ 5 ਰੁਪਏ ਵਾਰਾ ਕਿਵੇਂ ਖਾਣ ਦੇ, ਜਿੱਦਾਂ ਵੀ ਕਿਵੇਂ ਕਰ ਪਾ?
ਉਹ ਬਹੁਤ ਮਹਾਰਾਜ ਦੀ ਕਿਰਪਾ, ਸਾਰਾ ਕੁਝ ਬਚਦਾ।
ਇਹ ਹੁਣ ਆਪਣੀ ਪਲੇਟ ਲੱਗਣ ਜਾ ਰਹੀ ਹੈ। ਅੰਕਲ, ਕੀ ਕੁਛ ਆ ਗਿਆ ਜੀ ਇਹਦੇ ਵਿੱਚ, ਇੱਕ ਵਾਰ ਦੱਸਿਓ ਸਾਨੂੰ।
ਇਹ ਪਾਲਕ ਪਈ ਮੇਥੀ ਟਿੱਕੀ ਆ ਗਈ ਜੀ, ਆਲੂ ਟਿੱਕੀ ਆ ਗਈ, ਬ੍ਰੈਡ ਟੋਸਟ ਆ ਗਿਆ,
ਬ੍ਰੈਡ ਟੋਸਟ ਆ ਗਿਆ। ਤੇ ਇਹ ਨਾਲ ਕਿਹਦੇ ਨਾਲ ਸਰਵ ਕੀਤਾ ਜਾਂਦਾ ਜੀ ਹੋਰ?
ਨਾਲ ਪੁਦੀਨੇ ਦੀ ਵਧੀਆ ਚਟਨੀ ਸਪੈਸ਼ਲ।
ਤੇ ਇਹ ਆਪ ਹੀ ਘਰੇ ਤਿਆਰ ਕੀਤੀ ਹੁੰਦੀ ਹੈ ਜੀ?
ਸਾਰਾ ਕੁਝ ਆਪ ਤਿਆਰ ਕਰਦੇ ਹਾਂ ਰੋਜ਼ ਦੀ ਰੋਜ਼।
ਤੇ ਚਟਨੀ ਸਾਡੀ ਲੱਗ ਚੁੱਕੀ ਹੈ ਨਾਲ ਪਕੌੜਿਆਂ ਦੀ ਪਲੇਟ ਦੇ ਨਾਲ। ਚਟਨੀ ਬਹੁਤ ਲਾਜਵਾਬ ਹੈ ਜੀ ਇਹਨਾਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਅੰਬਰ ਸਿਟੀ ਹੈਡਲਾਈਨਸ ਤੋਂ। ਬ੍ਰੈਡ ਪਕੌੜੇ ਟਿੱਕੀਆਂ ਤੁਸੀਂ ਬਹੁਤ ਖਾਧੀਆਂ ਹੋਣੀਆਂ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਇੱਕ ਐਸੀ ਦੁਕਾਨ ਤੇ ਜੋ ਕਿ ਪਿਛਲੀਆਂ 4 ਪੀੜ੍ਹੀਆਂ ਤੋਂ ਜਨਤਾ ਨਗਰ ਦੇ ਵਿੱਚ ਲੋਕਾਂ ਨੂੰ ਬ੍ਰੈਡ ਪਕੌੜੇ ਟਿੱਕੀਆਂ ਖਵਾ ਰਹੇ ਨੇ, ਉਹ ਵੀ ਬਹੁਤ ਘੱਟ ਰੇਟਾਂ ਤੇ। ਆਓ ਆਪਾਂ ਅੰਕਲ ਨਾਲ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਵੀ ਉਹ ਇੰਨੇ ਘੱਟ ਰੇਟਾਂ ਦੇ ਵਿੱਚ ਲੋਕਾਂ ਨੂੰ ਕਿਵੇਂ ਖਵਾ ਪਾ ਰਹੇ ਨੇ ਟਿੱਕੀਆਂ। ਚਲੋ ਜੀ, ਤਾਂ ਆਓ ਅੰਕਲ ਨਾਲ ਥੋੜ੍ਹੀ ਬਹੁਤੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੰਕਲ, ਤੁਹਾਨੂੰ ਇੱਥੇ ਸ਼ੁਰੂ ਕੀਤੇ ਨੂੰ ਕਿੰਨਾ ਟਾਈਮ ਹੋਇਆ ਜੀ?
ਇੱਥੇ ਸਾਨੂੰ 18 ਸਾਲ ਹੋ ਗਏ।
18 ਸਾਲ ਹੋ ਗਏ। ਤੇ ਮਤਲਬ ਇੱਥੇ ਤੁਹਾਡੀ ਪਹਿਲਾਂ ਵੀ ਦੋ ਪੀੜ੍ਹੀਆਂ ਪਹਿਲਾਂ ਚੱਲਦੀਆਂ ਹੋਣਗੀਆਂ ਜੀ ਤੁਹਾਡੇ ਤੋਂ ਪਹਿਲਾਂ, ਹੈ ਨਾ ਜੀ?
ਹਾਂਜੀ, ਦੋ ਪੀੜ੍ਹੀਆਂ ਸਾਥੋਂ ਪਹਿਲਾਂ, ਜਦ ਸਾਡੀ ਚੌਥੀ ਪੀੜ੍ਹੀ ਇਸ ਕੰਮ ਨਾਲ ਲੱਗ ਗਈ, ਤੇ ਬੇਟੇ ਵੀ ਸਾਡੇ ਇਹੀ ਕੰਮ ਕਰਦੇ ਨੇ, ਤੇ ਸਾਡੇ ਦੋਹਤੇ ਵੀ ਇਹੀ ਕੰਮ ਕਰਦੇ, ਸਾਡੇ ਰਿਸ਼ਤੇਦਾਰ ਵੀ ਹੁਣ ਕਾਫੀ ਇਹੀ ਕੰਮ ਕਰਦੇ ਨੇ।
ਅੱਛਾ ਜੀ। ਤੇ ਤੁਹਾਡੇ ਜਿਹੜੇ ਨਾਲ ਵੀਰੇ ਖਣੇ, ਇਹ ਤੁਹਾਡੇ ਦੋਹਤਾ ਜੀ ਨੇ?
ਇਹ ਦੋਹਤੇ ਨੇ ਜੀ ਦੋਨੋਂ ਹੀ।
ਅੱਛਾ ਜੀ।
ਇਹ ਸੁਖਵਿੰਦਰ ਸਿੰਘ, ਸੁਖਦੀਪ ਸਿੰਘ ਦੂਸਰਾ।
ਤੇ ਪੜ੍ਹੇ ਕਿੰਨੇ ਜੀ?
ਇਹ 12 ਵਾਰ ਪੜ੍ਹੇ ਹੋਏ ਨੇ, ਇਹਨੇ ਕੋਰਸ ਕੀਤੇ ਨੇ, ਫਿਰ ਵੀ ਕਹਿੰਦੇ ਕੰਮ ਇਹੀ ਕਰਨਾ ਸੀ।
ਅੱਛਾ ਜੀ। ਕੰਮ ਇੰਨਾ ਮਿਸ ਇਹਨਾਂ ਨੇ ਦਿਲ ਨੂੰ ਪਾਇਆ ਹੋਇਆ ਵੀ ਕਹਿੰਦੇ ਅਸੀਂ ਪੜ੍ਹ ਲਿਖ ਕੇ ਵੀ ਤੁਹਾਡਾ ਮਿਸ ਪੁਸ਼ਤੈਨੀ ਕੰਮ ਨਹੀਂ ਛੱਡਣਾ, ਇਹ ਕੰਮ ਫੜੀ ਰੱਖਣਾ, ਹੈ ਨਾ ਜੀ?
ਹਾਂ, ਬਿਲਕੁਲ, ਹਾਂ ਹਾਂ, ਬਿਲਕੁਲ ਬਿਲਕੁਲ
ਵੀ ਜਿੱਥੇ ਕਿ ਅੱਜ ਕੱਲ੍ਹ ਦੀ ਨਵੀਂ ਨੌਜਵਾਨ ਪੀੜ੍ਹੀ ਆਪਣੇ ਪੁਸ਼ਤਾਨੀ ਕੰਮ ਛੱਡ ਕੇ ਬਾਹਰ ਨੂੰ ਜਾ ਰਹੀ ਹੈ ਤੇ ਕੁਛ ਨਾ ਕੁਛ ਨੌਕਰੀਆਂ ਲੱਭ ਰਹੀ ਹੈ, ਹਨਾ, ਉੱਥੇ ਤੁਹਾਡੇ ਜਿਹੜੇ ਆਪਣੇ ਸਾਰੇ ਪਰਿਵਾਰ ਦੇ ਬੰਦੇ ਨੇ ਕਹਿੰਦੇ ਵੀ ਕਿ ਅਸੀਂ ਪੁਸ਼ਤੈਨੀ ਕੰਮ ਹੀ ਕਰਾਂਗੇ।
ਬਿਲਕੁਲ ਬਿਲਕੁਲ।
ਤੇ ਤੁਹਾਨੂੰ ਮੀਨਸ ਇੱਦਾਂ ਜਦੋਂ ਤੁਹਾਡਾ ਸਾਰਾ ਪਰਿਵਾਰ ਤੁਹਾਡੇ ਨਾਲ ਰਲ ਕੇ ਕੰਮ ਕਰਾਉਂਦਾ, ਤੁਹਾਨੂੰ ਕਿਹੋ ਜਿਹਾ ਲੱਗਦਾ?
ਇਨਸਾਨ ਬਹੁਤ ਵਧੀਆ, ਸਾਡੀ ਸਾਰੀ ਜ਼ਿੰਦਗੀ ਇਸੇ ਕੰਮ 'ਚ ਲੰਘ ਗਈ।
ਤੁਹਾਡੀ ਸਾਰੀ ਜਿੱਦਾਂ ਤੁਹਾਡੇ ਟਾਈਮ ਕੀ ਰੇਟ ਸੀਗਾ ਜੀ?
ਜਦ ਮੈਂ 13 ਸਾਲ ਦਾ ਸੀਗਾ, ਜਦ ਇਹ ਕੰਮ ਕਰਦੇ, ਉਦੋਂ ਇੱਕ ਆਨੇ ਦੀ ਟਿੱਕੀ ਸਾਡਾ ਦਾਦਾ ਵੇਚਦੇ, ਉਦੋਂ ਬਾਅਦ 10 ਰੁਪਏ ਦੀ ਮੈਂ ਕੀਤੀ ਜਾ ਕੇ।
ਹੂੰ ਹੂੰ ਹਾਂਜੀ।
ਅੱਛਾ ਜੀ।
10 ਰੁਪਏ ਦੀ ਟਿੱਕੀ ਵੇਚਦੇ ਸੀ, 1 ਰੁਪਏ ਦੇ 10 ਟਿੱਕੀਆਂ ਵੇਚਦੇ ਸੀਗੇ।
ਤੇ ਹੁਣ 10 ਪੈਸੇ ਤੋਂ ਸਿਰਫ 5 ਰੁਪਏ ਤੇ ਹੈ, ਜਿੱਥੇ ਕਿ ਇੰਨੇ ਸਾਲਾਂ ਵਿੱਚ ਐਨੀ ਮਹਿੰਗਾਈ ਵੱਧ ਚੁੱਕੀ, ਤੁਹਾਡੀ ਦੁਕਾਨ ਤੇ ਮਹਿੰਗਾਈ ਨਹੀਂ ਪਹੁੰਚੀ, ਹੈ ਨਾ ਜੀ?
ਹਾਂ ਹਾਂ, ਨਾ ਸਾਡੇ ਕੋਲ ਨਹੀਂ ਪਹੁੰਚੇ, ਸਾਡੇ ਮਹਾਰਾਜ ਦੀ ਕਿਰਪਾ ਇਹ ਚੋਂ ਵੀ ਸਾਨੂੰ ਵਧੀਆ ਬਚਦਾ।
ਅੱਛਾ ਜੀ।
5 ਰੁਪਏ ਟਿੱਕੇ ਨੇ, ਸਪੈਸ਼ਲ ਟਿੱਕੇ, ਜਿਹੜਾ ਮਰਜ਼ੀ ਆ ਕੇ ਖਾ ਕੇ ਦੇਖੋ, ਯਾਦ ਕਰਦਾ ਬੰਦਾ।
ਹੂੰ ਹੂੰ ਗੱਲ ਤਾਂ ਸਹੀ ਹੈ ਜੀ।
ਹਾਂ ਵੀ ਟਿੱਕੀ ਬਹੁਤ ਵਧੀਆ ਸਪੈਸ਼ਲ ਆ।
ਤੇ ਟੋਸਟ ਵੀ?
ਆਲੂ ਟਿੱਕੀ, ਟੋਸਟ, ਸਾਰਾ ਕੁਝ ਸਪੈਸ਼ਲ ਆ ਸਾਡੇ ਕੋਲ।
ਹੂੰ। ਇਹ ਸਾਰਾ ਕੁਝ ਤੁਸੀਂ ਆਪ ਹੀ ਤਿਆਰ ਕਰਾਉਂਦੇ ਜੀ?
ਹਾਂ ਹਾਂ, ਸਾਰਾ ਕੁਝ ਆਪ ਘਰੇ ਅਸੀਂ ਤਿਆਰ ਕਰਦੇ ਹਾਂ। ਇੱਕ ਸਿਰਫ ਬ੍ਰੈਡ ਬਾਹਰੋਂ ਲੈਂਦੇ ਹਾਂ, ਬੇਸਨ ਬਾਹਰੋਂ ਲੈਂਦੇ ਵਧੀਆ, ਆਪ ਦਾ ਪਿਸਾਇਆ ਹੋਇਆ ਦੁਕਾਨ ਦਾ।
ਬ੍ਰੈਡ ਬਾਜ਼ਾਰੋਂ, ਚਲੋ ਹਾਂਜੀ, ਵਧੀਆ, ਠੀਕ ਹੈ ਜੀ। ਤੇ ਤੁਸੀਂ, ਮੈਂ ਤੁਹਾਨੂੰ ਪੁੱਛਦਾ ਸੀ, ਤੁਹਾਨੂੰ ਕਿਹੋ ਜਿਹਾ ਲੱਗਦਾ ਵੀ ਸਾਨੂੰ ਸਾਰੇ ਕੋਈ ਵੀ ਛੱਡ ਕੇ ਬਾਹਰ ਨਹੀਂ ਜਾ ਰਿਹਾ, ਤੁਹਾਡੇ ਨਾਲ ਸਾਰੇ ਮਦਦ ਕਰਦੇ ਆ?
ਸਾਰੇ ਸਾਡੇ ਰਲ ਮਿਲ ਕੇ ਅਸੀਂ ਬਣਾਉਂਦੇ ਹਾਂ ਸਾਰਾ।
ਹੂੰ।
ਅਤੇ ਸਾਡੇ ਕੋਲ ਕੋਈ ਵੀ ਮੰਗਤਾ ਆਵੇ, ਇੱਕ ਦਾ ਆਵੇ, ਦੋ ਆਵੇ, 10 ਆ ਜਾਣ, ਅਸੀਂ ਉਹਨੂੰ ਟੋਸਟ ਖਿਲਾਉਂਦੇ ਹਾਂ, ਲੇਕਿਨ ਪੈਸਾ ਨਹੀਂ ਦਿੰਦੇ।
ਹਾਂਜੀ। ਠੀਕ ਹੈ ਜੀ।
ਜਿੰਨਾ ਮਰਜ਼ੀ ਖਾਏ, ਦੋ ਦੋ ਖਾ ਲਏ ਚਾਹੇ ਤਿੰਨ ਤਿੰਨ ਖਾ ਲਵੇ।
ਬਾਬੇ ਨਾਨਕ ਦਾ ਵੀ ਅਸੀਂ।
ਬਾਬੇ ਨਾਨਕ ਦੀ ਕਿਰਪਾ ਸੱਚੇ ਪਾਤਸ਼ਾਹ।
ਅੱਛਾ। ਤੇ ਆਪਾਂ ਜੇ ਦੇਖੋ, ਅਸੀਂ ਗੱਲਬਾਤ ਕਰ ਚੁੱਕੇ ਹਾਂ ਆਪਾਂ ਅੰਕਲ ਜੀ ਨਾਲ, ਤੇ ਇਹਨਾਂ ਦਾ ਦੇਖ ਲਓ ਕਿੰਨਾ ਵਧੀਆ ਵੀ ਦਿਲ ਵੀ ਖੁੱਲ੍ਹਾ ਹੈ ਤੇ ਅੱਜ ਦੇ ਟਾਈਮ ਦੇ ਵਿੱਚ ਵੀ ਗਰੀਬਾਂ ਨੂੰ ਖਵਾ ਰਹੇ ਨੇ, ਹਨਾ?
ਆਪੇ
ਤੇ ਸਿਰਫ ਤੇ ਸਿਰਫ 12 ਰੁਪਏ ਦਾ ਬ੍ਰੈਡ ਟੋਸਟ ਹੈ ਤੇ 5 ਰੁਪਏ ਦੀ ਟਿੱਕੀ, ਉਹ ਵੀ ਇੰਨੀ ਜ਼ਬਰਦਸਤ ਤੇ ਕ੍ਰਿਸਪੀ ਟਿੱਕੀ ਆ ਕਿ ਤੁਸੀਂ ਆਪ ਵੀ ਅਗਰ ਖਾਓਗੇ ਤੇ ਇਹਨੂੰ ਯਾਦ ਰੱਖੋਗੇ। ਤੇ ਜੇ ਤੁਸੀਂ ਵੀ ਖਾਣਾ ਚਾਹੁੰਦੇ ਹੋ ਤਾਂ ਆਓ ਅੰਕਲ ਤੋਂ ਇੱਕ ਵਾਰੀ ਐਡਰੈਸ ਪੁੱਛ ਲੈਣਾ। ਅੰਕਲ, ਐਡਰੈਸ ਦੱਸ ਦਿਓ ਇੱਕ ਵਾਰੀ ਕੀ ਹੈ ਜੀ।
ਐਡਰੈਸ ਸਾਡਾ 80 ਰੋਡ, ਇੱਟਾਂ ਚੌਂਕ, ਇੱਟਾਂ ਚੌਂਕ ਦੇ ਨਾਲ ਹੀ 10 ਕਰਨਾ ਸਾਡੇ ਸ਼ਿਵ ਮੰਦਰ ਆ, ਸ਼ਿਵ ਮੰਦਰ ਦੇ ਮੂਹਰੇ ਦੁਕਾਨ ਆ ਸਾਡੀ।
ਹਾਂਜੀ। ਅੱਛਾ। ਹਾਂਜੀ।
ਇਹ ਨਿਊ ਜਨਤਾ ਨਗਰ, ਨਿਊ ਜਨਤਾ ਨਗਰ, ਲੁਧਿਆਣਾ।
ਨਿਊ ਜਨਤਾ ਨਗਰ। ਇੱਕ ਵਾਰ ਨੰਬਰ ਦੱਸ ਦਿਓ ਜੀ, ਨੰਬਰ ਦੱਸ ਦਿਓ ਆਪਣਾ ਇੱਕ ਵਾਰੀ।
99144 52847,
ਹਾਂਜੀ। ਠੀਕ ਹੈ। ਦੁਕਾਨ ਦਾ ਨਾਮ ਕੀ ਹੈ ਜੀ ਆਪਣੀ?
ਖਾਲਸਾ ਜੀ ਦੀ ਦੁਕਾਨ।
ਤੇ ਆਪਾਂ ਦੇਖਿਆ ਜਿਵੇਂ ਗੱਲਬਾਤ ਕਰ ਚੁੱਕੇ ਹਾਂ, ਤੇ ਹੁਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਫੇਰ ਤੋਂ ਕਿ ਕਿਵੇਂ ਚੀਜ਼ਾਂ ਸਭ ਕੁਝ ਬਣਦੀਆਂ ਨੇ। ਤੁਸੀਂ ਦੱਸ ਰਹੇ ਸੀ ਮੈਨੂੰ ਵੀ ਇੱਥੇ 4 ਪੀੜ੍ਹੀਆਂ ਹੋ ਗਈਆਂ, ਹਨਾ ਜੀ?
ਹਾਂਜੀ ਹਾਂਜੀ।
ਤੇ ਮੈਂ ਤੁਹਾਡੇ ਦਾਦਾ ਜੀ ਇੱਥੇ ਲਾਉਂਦੇ ਸੀ ਕਿ ਤੁਹਾਡੇ ਵੀ?
ਨਹੀਂ, ਦਾਦਾ ਜੀ ਸਾਡੇ ਹੋਰ ਜਗ੍ਹਾ ਜਗਰਾਵਾਂ ਵਾਲੇ ਪੁਲ 'ਤੇ ਲਾਉਂਦੇ ਸੀਗੇ।
ਅੱਛਾ ਜੀ।
ਉਸ ਟਾਈਮ ਸਿਰਫ ਆਲੂ ਦੀ ਟਿੱਕੀ ਬਣਦੀ ਸੀ ਸਾਡੀ, ਇੱਕ ਆਨੇ ਦੀ ਟਿੱਕੀ ਹੁੰਦੀ ਸੀ।
ਉਸ ਟਾਈਮ ਸਿਰਫ ਆਲੂ ਟਿੱਕੀ ਜਿਹੜੀ ਉਸ ਟਾਈਮ, ਮਤਲਬ ਕਿ ਇੱਕ ਆਨੇ ਦੀ, ਤੇ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਹੁਣ ਇਹ ਹੁਣ ਦੱਸੋ ਇੱਕ ਵਾਰ, ਹੁਣ ਰੇਟ ਕੀ ਹੈ?
ਹਾਂ, ਅੱਜ ਦੇ ਟਾਈਮ ਬ੍ਰੈਡ ਅਸੀਂ 12 ਰੁਪਏ ਦਿੰਦੇ ਹਾਂ, ਟਿੱਕੀ 5 ਰੁਪਏ ਦਿੰਦੇ ਹਾਂ।
ਹਾਂਜੀ।
ਆਲੂ ਦੀ ਚਾਹੇ ਲੈ ਲਓ, ਚਾਹੇ ਪਾਲਕ ਚਾਹੇ ਮੇਥੀ ਦੀ ਟਿੱਕੀ ਲੈ ਲਓ, ਲੇਕਿਨ ਸਾਡੀ ਟਿੱਕੀ ਸਸਤੀ ਜ਼ਰੂਰ ਆ, ਲੇਕਿਨ ਹੈ ਬਹੁਤ ਵਧੀਆ ਕੁਆਲਿਟੀ ਸਾਡੀ। ਅਸੀਂ ਹਲਕੀ ਚੀਜ਼ ਕੋਈ ਨਹੀਂ ਵਰਤਦੇ।
ਤੇ ਅੰਕਲ, ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ 5 ਰੁਪਏ ਵਾਰਾ ਕਿਵੇਂ ਖਾਣ ਦੇ, ਜਿੱਦਾਂ ਵੀ ਕਿਵੇਂ ਕਰ ਪਾ?
ਉਹ ਬਹੁਤ ਮਹਾਰਾਜ ਦੀ ਕਿਰਪਾ, ਸਾਰਾ ਕੁਝ ਵੱਧਦਾ, ਸਾਰਾ ਕੁਝ ਵੱਧਦਾ ਆ, ਬਾਬੇ ਨਾਨਕ ਦੀ ਕਿਰਪਾ।
ਬਸ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਤੇ ਹੁਣ ਤੁਹਾਡੇ ਅੱਗੇ ਮੁੰਡੇ ਵੀ ਲਾਉਂਦੇ ਨੇ ਜੀ ਇਹ?
ਆਏ ਸਾਡੇ ਮੁੰਡੇ ਵੀ ਲਾਉਂਦੇ ਨੇ, ਗਾਂਹ ਸਾਡੇ ਦੋਹਤੇ ਨੇ ਮੇਰੇ ਨਾਲ।
ਅੱਛਾ ਜੀ।
ਹਾਂ, ਪੜ੍ਹ ਲੈ ਕੇ ਇਹੀ ਕੰਮ ਕਰਦੇ ਨੇ, ਉਹ ਵੀ ਪੜ੍ਹੇ ਹੋਏ ਨੇ।
ਹੂੰ ਹੂੰ। ਸਾਨੂੰ ਇੱਕ ਵਾਰ ਲਾ ਕੇ ਦਿਖਾਓ ਜੀ।
ਲਓ ਜੀ,
ਤੇ ਹੁਣ ਆਪਣੀ ਪਲੇਟ ਲੱਗਣ ਜਾ ਰਹੀ ਹੈ। ਅੰਕਲ, ਕੀ ਕੁਛ ਆ ਗਿਆ ਜੀ ਇਹਦੇ ਵਿੱਚ, ਇੱਕ ਵਾਰ ਦੱਸਿਓ ਸਾਨੂੰ।
ਇਹ ਪਾਲਕ ਪਈ, ਮੇਥੀ ਟਿੱਕੀ ਆ ਗਈ ਜੀ, ਆਲੂ ਟਿੱਕੀ ਆ ਗਈ, ਬ੍ਰੈਡ ਟੋਸਟ ਆ ਗਿਆ,
ਬ੍ਰੈਡ ਟੋਸਟ ਆ ਗਿਆ, ਤੇ ਇਹ ਨਾਲ ਕਿਹਦੇ ਨਾਲ ਸਰਵ ਕੀਤਾ ਜਾਂਦਾ ਜੀ ਹੋਰ?
ਨਾਲ ਪੁਦੀਨੇ ਦੀ ਵਧੀਆ ਚਟਨੀ ਸਪੈਸ਼ਲ।
ਤੇ ਇਹ ਆਪ ਹੀ ਘਰੇ ਤਿਆਰ ਕੀਤੀ ਹੁੰਦੀ ਹੈ ਜੀ?
ਸਾਰਾ ਕੁਛ ਆਪ ਤਿਆਰ ਕਰਦੇ ਹਾਂ ਰੋਜ਼ ਦੀ ਰੋਜ਼,
ਰੋਜ਼ ਦੀ ਰੋਜ਼ ਤਾਜ਼ਾ, ਕੋਈ ਚੀਜ਼ ਬਾਸੀ ਨਹੀਂ ਆਣਾ ਜੀ।
ਰੋਜ਼, ਕੋਈ ਬਾਸੀ ਨਹੀਂ।
ਆਹ ਚਟਨੀ ਵੀ ਦਿਖਾਇਓ ਸਾਨੂੰ ਇੱਕ ਵਾਰੀ। ਅੰਕਲ, ਚਲਾ ਕੇ ਦਿਖਾਇਓ ਚਟਨੀ ਇੱਕ ਵਾਰੀ।
ਵਧੀਆ ਪੁਦੀਨੇ ਵਾਲੀ ਚਟਨੀ ਆਈ। ਚਟਨੀ ਸਾਡੀ ਲੱਗ ਚੁੱਕੀ ਹੈ ਨਾਲ ਪਕੌੜਿਆਂ ਦੀ ਪਲੇਟ ਦੇ ਨਾਲ। ਤੇ ਆਓ ਇਹਨੂੰ ਖਾ ਕੇ ਦੱਸਦੇ ਹਾਂ ਤੁਹਾਨੂੰ ਵੀ ਕਿੱਦਾਂ ਦਾ ਹੈ ਟੇਸਟ। ਤਾਂ ਆਓ ਹੁਣ ਤੁਹਾਨੂੰ ਅਸੀਂ ਆਪ ਵੀ ਟੇਸਟ ਕਰਕੇ ਦੱਸਦੇ ਹਾਂ ਵੀ ਅਸਲ 'ਚ ਕੀ ਗੱਲਬਾਤ ਹੈਗੀ ਇਹਦੇ ਵਿੱਚ। ਤੇ ਆਓ ਤੁਹਾਨੂੰ ਦੱਸਦੇ ਹਾਂ ਜੀ। ਇਹ ਸਭ ਤੋਂ ਪਹਿਲਾਂ ਆ ਗਈ ਆਪਣੀ ਪਾਲਕ ਵਾਲੀ ਟਿੱਕੀ। ਟਿੱਕੀ ਤਾਂ ਬਹੁਤ ਵਧੀਆ ਜੀ, ਨਰਮ ਨਰਮ ਹੈ, ਅੰਦਰੋਂ ਨਰਮ ਹੈ, ਬਾਹਰੋਂ ਖਸਤਾ। ਗੱਲਬਾਤ ਤਾਂ ਹੈ ਜੀ। ਚਲੋ ਹੁਣ ਆਪਾਂ ਆਲੂ ਵਾਲੀ ਵੀ ਕਰਕੇ ਦੇਖ ਲੈਂਦੇ ਇੱਕ ਵਾਰੀ। ਆਹ ਦੇਖੋ, ਪ੍ਰੋਪਰ ਆਲੂ ਦੀ ਫੀਲਿੰਗ ਹੈ। ਚਟਨੀ ਬਹੁਤ ਲਾਜਵਾਬ ਹੈ ਜੀ ਇਹਨਾਂ ਦੀ। ਆਲੂ ਵਾਲੀ ਟਿੱਕੀ ਵੀ ਬਹੁਤ ਜ਼ਬਰਦਸਤ ਹੈ ਜੀ। ਹੁਣ ਆਪਾਂ ਬ੍ਰੈਡ ਪਕੌੜਾ ਵੀ ਟੇਸਟ ਕਰ ਲੈਂਦੇ ਇਹਨਾਂ ਦਾ। ਓਏ ਹੋਏ ਹੋਏ, ਕਿਆ ਗਰਮ ਹੈ ਜੀ। ਇਹ ਵੀ ਇਹਦੇ ਅੰਦਰ ਆਲੂ ਦੀ ਫੀਲਿੰਗ ਭਰੀ ਆ। ਤੁਹਾਨੂੰ ਮੈਂ ਕੈਮਰੇ 'ਚ ਦਿਖਾਉਂਦਾ ਇੱਕ ਵਾਰੀ। ਆਹ ਦੇਖੋ, ਇਹਦਾ ਵੀ ਕੋਈ ਜਵਾਬ ਨਹੀਂ ਜੀ। ਤੁਸੀਂ ਵੀ ਜ਼ਰੂਰ ਆਓ ਅੰਕਲ ਕੋਲ ਤੇ ਇੱਥੇ ਆ ਕੇ ਟੇਸਟ ਕਰੋ ਤੇ ਖਾਓ। ਤੇ ਆਓ ਆਪਾਂ ਵੀਰੇ ਹੋਣਾਂ ਨਾਲ ਵੀ ਗੱਲ ਕਰਦੇ ਹਾਂ। ਤੇ ਇਹਨਾਂ ਨੇ ਕਿ ਇੰਨੀ ਪਲੱਸ 2 ਕਰ ਚੁੱਕੇ ਨੇ, ਨਾਲ ਕੋਰਸ ਵੀ ਕੀਤੇ ਨੇ, ਫੇਰ ਵੀ ਜਿੱਥੇ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਬਾਹਰ ਨੂੰ ਜਾ ਰਹੀ ਹੈ, ਤਾਂ ਉਹ ਬਾਹਰ ਨਾ ਜਾ ਕੇ ਇੱਥੇ ਆਪਣੇ ਨਾਨਾ ਜੀ ਨਾਲ ਕੰਮ ਕਰ ਰਹੇ ਨੇ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ ਤੁਹਾਨੂੰ ਮੀਨਸ ਕਿੰਨਾ ਟਾਈਮ ਹੋ ਗਿਆ ਜੀ ਇੱਥੇ ਆਪਣੇ ਨਾਨਾ ਜੀ ਕੋਲ ਕੰਮ ਕਰਦੇ, ਮੀਨਸ ਨਾਲ ਹੱਥ ਵਟਾਉਂਦੇ ਆ?
ਸਾਨੂੰ 4, 4.5 ਸਾਲ ਹੋ ਗਏ ਇੱਥੇ ਨਾਨਾ ਜੀ ਕੋਲ ਕੰਮ ਕਰਦੇ।
ਅੱਛਾ ਜੀ। ਤੇ ਤੁਹਾਨੂੰ ਮੀਨਸ ਕਿਉਂ ਤੁਸੀਂ ਬਾਹਰ ਜਾਣ ਬਾਰੇ ਨਹੀਂ ਸੋਚਿਆ ਤੇ ਤੁਸੀਂ ਇੱਥੇ, ਜਿੱਥੇ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਹਨਾ, ਆਪਣੇ ਮਾਪਿਆਂ ਨੂੰ ਛੱਡ ਕੇ, ਅਗਲੇ ਕਹਿੰਦੇ ਵੀ ਅਸੀਂ ਫਿਊਚਰ ਆਪਣਾ ਬਾਹਰ ਜਾ ਕੇ ਬਣਾਉਣਾ, ਤੇ ਤੁਸੀਂ ਆਪਣੇ ਨਾਨਾ ਜੀ ਨਾਲ ਇੱਥੇ ਕੰਮ ਕਰਾ ਰਹੇ ਹੋ।
ਪਤਾ ਕੀ ਗੱਲ ਆ, ਜਦੋਂ ਅਸੀਂ ਸਟੱਡੀ ਕੰਪਲੀਟ ਕੀਤੀ ਸੀ ਨਾ, ਉਸ ਤੋਂ ਬਾਅਦ ਸ਼ੋਪ 'ਤੇ ਆਉਣ ਲੱਗ ਗਏ ਸੀਗੇ। ਉਸ ਤੋਂ ਬਾਅਦ ਕੰਮ ਦੇ ਵਿੱਚ ਇੰਟਰਸਟ ਵੱਧਦਾ ਗਿਆ, ਸਾਨੂੰ ਇਹਦੇ ਵਿੱਚ ਥੋੜ੍ਹਾ ਕੰਫਰਟੇਬਲ ਫੀਲ ਹੋਣ ਲੱਗ ਗਿਆ, ਇਸ ਲਈ ਸਾਨੂੰ ਇਹਦੇ ਵਿੱਚ ਹੀ ਰੁਚੀ ਵੱਧ ਗਈ, ਰੁਝਾਨ ਵੱਧ ਗਿਆ।
ਅੱਛਾ ਜੀ। ਤੁਹਾਡਾ ਮਤਲਬ ਕੰਮ ਦੇ ਵਿੱਚ ਰੁਝਾਵ ਵੱਧਦਾ ਰਿਹਾ, ਹਨਾ, ਵੀ ਤੁਹਾਨੂੰ ਮਜ਼ਾ ਆ ਰਿਹਾ ਸੀ ਕੰਮ ਕਰਕੇ।
ਮਜ਼ਾ ਆ ਰਿਹਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਪਣਾ ਕੰਮ ਤੇ ਵਧੀਆ ਹੀ ਹੁੰਦਾ ਨਾ ਜੀ ਫਿਰ।
ਹਾਂਜੀ, ਬਿਲਕੁਲ ਬਿਲਕੁਲ।
ਤੇ ਇੱਕ ਵਾਰੀ ਆਪਣਾ ਨਾਮ ਦੱਸ ਦਿਓ ਜੀ।
ਨਾਮ ਸੁਖਵਿੰਦਰ ਸਿੰਘ।
ਤੇ ਵੀਰੇ ਦਾ?
ਸੁਖਦੀਪ ਸਿੰਘ ਬ੍ਰਦਰ ਦਾ ਨਾਮ ਛੋਟਾ।
ਤੇ ਵੀ ਤੁਸੀਂ ਦੋਵੇਂ ਭਾਈ ਹੋ ਜੀ?
ਹਾਂਜੀ ਹਾਂਜੀ, ਹਾਂਜੀ ਬ੍ਰਦਰ।
ਤੇ ਦੋਵੇਂ ਇਕੱਠੇ ਹੀ ਮੀਨਸ ਕੰਮ ਕਰਦੇ ਹੋ ਨਾ ਆਪਣੇ ਨਾਨਾ ਜੀ ਨਾਲ।
ਹਾਂਜੀ, ਦੋਨੇ ਇਕੱਠੇ ਕਰਦੇ ਹਾਂ, ਬਿਲਕੁਲ।
ਤਾਂ ਚਲੋ ਬਹੁਤ ਵਧੀਆ ਲੱਗੇ ਤੁਹਾਡੇ ਨਾਲ ਮਿਲ ਕੇ। ਤਾਂ ਤੁਹਾਨੂੰ ਇਹ ਸਭ ਕੁਝ ਦਿਖਾ ਚੁੱਕੇ ਹਾਂ, ਟਿੱਕੀਆਂ ਵੀ ਦਿਖਾਤੀਆਂ, ਟੋਸਟ ਵੀ ਦਿਖਾਤੀ, ਇਹਨਾਂ ਦੀ ਸਪੈਸ਼ਲ ਹਰੀ ਚਟਨੀ ਵੀ ਦਿਖਾਤੀ, ਉਹ ਵੀ ਆਲੂ ਪਾ ਕੇ। ਤੇ ਜੇ ਤੁਸੀਂ ਵੀ ਇਹ ਚੀਜ਼ਾਂ ਖਾਣੀਆਂ ਚਾਹੁੰਦੇ ਹੋ ਤੇ ਟੇਸਟ ਕਰਨਾ ਚਾਹੁੰਦੇ ਹੋ, ਜ਼ਰੂਰ ਆਓ ਅੰਕਲ ਦੇ ਕੋਲ ਤੇ ਇੱਥੇ ਆ ਕੇ ਟੇਸਟ ਕਰੋ। ਬਹੁਤ ਸਸਤੇ ਰੇਟਾਂ ਦੇ ਵਿੱਚ ਵਧੀਆ ਟਿੱਕੀ ਤੇ ਬ੍ਰੈਡ ਟੋਸਟ। ਕੈਮਰਾਮੈਨ ਮਯੰਕ ਦੇ ਨਾਲ ਮੈਂ ਅੰਬਰਵੀਰ ਸਿੰਘ, the city headlines ਤੋਂ।